ਗੁਰੂ ਨਾਨਕ ਦੀ ਧੀ ਨੂੰ ਵੀ ਅੱਜ ਗੁਰੂ ਨਾਨਕ ਦੀ ਵਿਚਾਰਧਾਰਾ ਚੰਗੀ ਨਹੀਂ ਲੱਗਦੀ। ਅੱਜ ਜਿਹੜੀ ਗੱਲ ਗੁਰੂ ਨਾਨਕ ਨੇ ਬਾਣੀ ਦੇ ਵਿੱਚ ਆਖੀ ਹੈ, ਅੱਜ ਗੁਰੂ ਨਾਨਕ ਦੀ ਧੀ ਅਖਵਾਉਣ ਵਾਲੀ, ਗੁਰੂ ਨਾਨਕ ਦੇ ਪੁੱਤਰ ਅਖਵਾਉਣ ਵਾਲੇ ਅੱਜ ਗੁਰੂ ਨਾਨਕ ਦੀ ਗੱਲ ਨੂੰ ਮੰਨਣ ਵਾਸਤੇ ਤਿਆਰ ਨਹੀਂ। ਹਰ ਇੱਕ ਆਪੋ ਆਪਣੀ ਚਲਾਉਣ ਵਾਲਾ ਇੱਥੇ ਪੈਦਾ ਹੋਇਆ ਬੈਠਾ ਹੈ। ਉਹ ਕਹਿੰਦਾ ਮੇਰੀ ਚੱਲੇ। ਵੀ ਗੁਰੂ ਨਾਨਕ ਸਾਹਿਬ ਤੁਹਾਡੀ ਵਿਚਾਰਧਾਰਾ ਤੇ ਹੋ ਗਈ ਪੁਰਾਣੀ। ਇਹ ਸਾਡੇ ਲੋਕਾਂ ਦੀ ਵਿਚਾਰ ਹੈ ਨਾ ਵੀ ਤੁਹਾਡੀ ਵਿਚਾਰਧਾਰਾ ਤੇ ਹੋ ਗਈ ਪੁਰਾਣੀ। ਜਦੋਂ ਅਸੀਂ ਸਮਾਜ ਦੇ ਵਿੱਚ ਵਿਚਰਨਾ ਹੁੰਦਾ ਹੈ ਨਾ, ਤੇ ਇੱਥੇ ਤਾਂ ਸਾਨੂੰ ਲੋਕਾਂ ਦੇ ਵੱਲ ਵੇਖ ਕੇ ਤੁਰਨਾ ਹੀ ਪੈਂਦਾ ਹੈ ਨਾ। ਜਿਵੇਂ ਲੋਕ ਕਰਦੇ ਨੇ, ਜੇ ਉਹਨਾਂ ਵੱਲ ਵੇਖ ਕੇ ਤੁਰਾਂਗੇ ਤੇ ਤਾਂ ਹੀ ਗੱਲ ਬਣੂਗੀ ਨਾ। ਅੱਜ ਸਾਡੇ ਸਮਾਜ ਦਾ ਹਾਲ ਐਸਾ ਬਣ ਚੁੱਕਿਆ। ਉਹ ਇੱਕ ਵਿਦਵਾਨ ਨੇ ਲਿਖਿਆ ਨਾ, ਕਹਿੰਦਾ ਦੁਨੀਆ ਦੁਨੀਆ ਮੇਂ ਸਬਸੇ ਬੜਾ ਰੋਗ, ਦੁਨੀਆ ਦੇ ਵਿੱਚ ਸਭ ਤੋਂ ਵੱਡਾ ਰੋਗ ਕਿਹੜਾ ਹੈ? ਕੈਂਸਰ ਦਾ, ਏਡਜ਼ ਦਾ, ਜਾਂ ਕਿਸੇ ਨੂੰ ਮਲੇਰੀਆ ਹੋ ਜਾਵੇ, ਟਾਈਫਾਈਡ ਹੋ ਜਾਵੇ, ਇਹ ਰੋਗ ਹੈ? ਨਹੀਂ ਨਹੀਂ ਨਹੀਂ, ਇਸ ਤੋਂ ਵੀ ਵੱਡਾ ਰੋਗ ਹੈ ਇੱਕ। ਉਹ ਵਿਦਵਾਨ ਨੇ ਲਿਖਿਆ, ਕਹਿੰਦਾ ਦੁਨੀਆ ਮੇਂ ਸਬਸੇ ਬੜਾ ਰੋਗ ਮੇਰੇ ਬਾਰੇ ਮੇਂ ਕਿਆ ਕਹੇਂਗੇ ਲੋਗ। ਔਰ ਸਭ ਤੋਂ ਵੱਡਾ ਰੋਗ ਹੈ ਕਿ ਲੋਕ ਕੀ ਮੇਰੇ ਬਾਰੇ ਚ ਕਹਿਣਗੇ। ਜਿੱਥੇ ਬੰਦੇ ਦੇ ਅੰਦਰ ਆ ਰੋਗ ਪੈਦਾ ਹੋ ਜਾਂਦਾ ਹੈ ਨਾ, ਉੱਥੇ ਉਹ ਗੁਰੂ ਦੀ ਬਾਣੀ ਵਾਲੇ ਪਾਸੇ ਨੂੰ ਵੀ ਆਪਣੀ ਪਿੱਠ ਕਰਕੇ ਤੁਰ ਪੈਂਦਾ ਹੈ। ਕਹਿੰਦਾ ਵੀ ਇਹ ਹੁਣ ਗੱਲ ਨਹੀਂ, ਗੁਰੂ ਸਾਹਿਬ ਤੁਸੀਂ ਤਾਂ ਜਿਹੜੀਆਂ ਗੱਲਾਂ ਕਰਦੇ ਹੋ ਉਹ ਤੇ ਅਪਲਾਈ ਕਰ ਹੀ ਨਹੀਂ ਸਕਦੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ। ਪਰ ਜੇ ਆ ਅਸੀਂ ਇਹ ਦਿਹਾੜੇ ਮਨਾਉਂਦੇ ਆ ਨਾ, ਤੇ ਇਹ ਦਿਹਾੜੇ ਮਨਾਉਣ ਦਾ ਮਤਲਬ ਕੇਵਲ ਇੰਨਾ ਨਹੀਂ ਹੁੰਦਾ ਕਿ ਇੱਥੇ ਮੇਰੇ ਵਰਗਾ ਬੁਲਾਰਾ ਆ ਗਿਆ, ਘੰਟਾ ਦੋ ਘੰਟਾ ਬੋਲਿਆ, ਅਸੀਂ ਸੁਣ ਲਿਆ ਤੇ ਸੁਣ ਕੇ ਘਰਾਂ ਨੂੰ ਚਲ ਗਏ ਤੇ ਅਸੀਂ ਕਹਿ ਦਿੱਤਾ ਜੀ ਅਸੀਂ ਗੁਰਪੁਰਬ ਮਨਾ ਆਏ ਹਾਂ। ਇਹਦਾ ਮਤਲਬ ਕੇਵਲ ਇੰਨਾ ਨਹੀਂ ਹੁੰਦਾ ਕਿ ਨਗਰ ਕੀਰਤਨ ਕੱਢ ਲਿਆ ਗਿਆ ਤੇ ਅਸੀਂ ਕਹਿ ਦਿੱਤਾ ਜੀ ਅਸੀਂ ਗੁਰਪੁਰਬ ਮਨਾ ਲਿਆ, ਪ੍ਰਭਾਤ ਫੇਰੀਆਂ ਕੱਢ ਲਈਆਂ ਤੇ ਅਸੀਂ ਕਹਿ ਦਿੱਤਾ ਜੀ ਅਸੀਂ ਗੁਰਪੁਰਬ ਮਨਾ ਲਿਆ। ਅਸਲ ਵਿੱਚ ਗੁਰਪੁਰਬ ਮਨਾਉਣ ਦਾ ਮਤਲਬ ਕੀ ਹੈ ਕਿ ਜਿਹੜੀ ਗੱਲ ਮੇਰੇ ਗੁਰੂ ਨੇ ਸਮਝਾਈ ਹੈ ਨਾ, ਮੈਂ ਉਸ ਗੱਲ ਨੂੰ ਮੰਨਣਾ ਸ਼ੁਰੂ ਕਰਾਂ, ਉਸ ਰਾਹ ਦੇ ਉੱਤੇ ਤੁਰਨਾ ਸ਼ੁਰੂ ਕਰਾਂ। ਅਸਲ ਦੇ ਵਿੱਚ ਗੁਰਪੁਰਬ ਉਦਣ ਮਨਾਏ ਜਾਣਗੇ ਜਿੱਦਣ ਅਸੀਂ ਗੁਰੂ ਦੇ ਰਾਹ ਦੇ ਉੱਤੇ ਤੁਰ ਪਏ। ਅੱਜ ਪਤਾ ਕੀ ਹੋ ਰਿਹਾ? ਅੱਜ ਕਰੋੜਾਂ ਰੁਪਈਆ ਬਰਬਾਦ ਹੋ ਰਿਹਾ ਆ। ਤੁਸੀਂ ਵੇਖ ਲਓ, ਹੁਣ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਦਿਹਾੜਾ ਆਊਗਾ ਨਾ, ਕੀ ਹੋਣਾ? ਕਰੋੜਾਂ ਰੁਪਏ ਦੀ ਬਰਬਾਦੀ ਭਾਰਤ ਦੇ ਵਿੱਚ ਵੀ ਹੋਣੀ ਹੈ ਤੇ ਬਾਹਰਲੀਆਂ ਜਿੰਨੀਆਂ ਕੰਟਰੀਆਂ ਨੇ ਸਾਰਿਆਂ ਦੇ ਵਿੱਚ ਕਰੋੜਾਂ ਰੁਪਏ ਦੀ ਬਰਬਾਦੀ ਹੋਣੀ ਜੀ। ਹੁਣ ਕਿਤੇ ਡਾਲਰਾਂ ਦੇ ਵਿੱਚ ਹੋਵੇਗੀ, ਕਿਤੇ ਪਾਉਂਡ ਦੇ ਵਿੱਚ ਹੋਵੇਗੀ ਤੇ ਕਿਤੇ ਰੁਪਏ ਦੇ ਵਿੱਚ ਹੋਵੇਗੀ, ਤੇ ਕਰੋੜਾਂ ਖਰਚੇ ਜਾਣਗੇ, ਕਰੋੜਾਂ ਖਰਚੇ ਜਾਣਗੇ ਨਗਰ ਕੀਰਤਨ ਦੇ ਨਾਂ ਦੇ ਉੱਤੇ। ਮੈਨੂੰ ਇੱਕ ਬੰਦਾ ਦੱਸੇ ਕਿ ਜਿੰਨੇ ਕੁ ਨਗਰ ਕੀਰਤਨ ਕੱਢੇ ਜਾਂਦੇ ਨੇ, ਕਰੋੜਾਂ ਰੁਪਏ ਦੀ ਬਰਬਾਦੀ ਜਿਹੜੀ ਉਹ ਕੀਤੀ ਜਾਂਦੀ ਹੈ, ਅੱਜ ਤੱਕ ਉਹਦੇ ਵਿੱਚੋਂ ਆਊਟਪੁੱਟ ਕੀ ਨਿਕਲੀ ਹੈ? ਨਿਕਲਿਆ ਕੀ ਉਹਦੇ ਵਿੱਚੋਂ? ਲਾਭ ਕੀ ਹੋਇਆ ਸਾਡੀ ਕੌਮ ਨੂੰ? ਕੁਝ ਮਿਲਿਆ ਉਹਦੇ ਵਿੱਚੋਂ ਦੀ ਅੱਜ ਤੱਕ?
ਖਾ ਲਿਆ, ਪੀ ਲਿਆ, ਡਕਾਰ ਮਾਰਿਆ ਤੇ ਘਰ ਨੂੰ ਚਲ ਗਏ, ਇਹੀ ਹੈ। ਜਾਂ ਮਹਾਰਾਜ ਦਾ ਸਰੂਪ ਜਿਹੜਾ ਏ ਉਹ ਗਲੀਆਂ 'ਚ ਘੁਮਾਤਾ, ਸੜਕਾਂ ਤੇ ਘੁਮਾਤਾ, ਤੇ ਉਥੇ ਕੁਝ ਐਸੇ ਵੀ ਆਏ ਸੀ ਜਿਹੜੇ ਲਫੰਡਰਪੁਣਾ ਕਰਦੇ ਪਏ ਸੀ, ਕੁਝ ਕੁ ਐਸੇ ਵੀ ਆਏ ਸੀ ਜਿਹੜੇ ਇਕੱਲਾ ਖਾਣ ਹੀ ਆਏ ਸੀ, ਉਹਨਾਂ ਨੂੰ ਹੋਰ ਕਿਸੇ ਚੀਜ਼ ਨਾਲ ਲੈਣਾ ਦੇਣਾ ਹੀ ਕੋਈ ਨਹੀਂ ਸੀਗਾ। ਬੱਚੇ ਜਿਹੜੇ ਸੀ ਉਹ ਅਸੀਂ ਸਕੂਲਾਂ ਦੇ ਬੱਚੇ ਲੈ ਕੇ ਤੁਰ ਪਏ, ਉਹਨਾਂ ਨੇ ਆਪਣੀ ਕਲਾਕਾਰੀ ਵਿਖਾਤੀ, ਬੈਂਡ ਵਾਲਿਆਂ ਨੇ ਆਪਣੀ ਕਲਾਕਾਰੀ ਵਿਖਾਤੀ, ਮਹਾਰਾਜ ਦੇ ਸਰੂਪ ਨੂੰ ਘੁਮਾਤਾ, ਹਾਥੀ ਘੋੜੇ ਸੜਕ ਦੇ ਉੱਤੇ ਲੈ ਗਏ, ਕਰੋੜਾਂ ਰੁਪਈਆ ਇਸੇ ਤਰ੍ਹਾਂ ਬੜੀ ਜਗ੍ਹਾ ਦੇ ਉੱਤੇ ਨਗਰ ਕੀਰਤਨ ਨਿਕਲੇ, ਉਹ ਕਰੋੜਾਂ ਰੁਪਈਆ ਬਰਬਾਦ ਹੋ ਗਿਆ, ਪਰ ਕਿਸੇ ਦੇ ਪੱਲੇ ਕੱਖ ਵੀ ਨਹੀਂ ਪਿਆ। ਕਿਸੇ ਦੇ ਪੱਲੇ ਪਿਆ ਕੁਝ? ਕੋਈ ਆਊਟਪੁੱਟ ਨਹੀਂ ਨਿਕਲੀ। ਜੇ ਨਿਕਲਦੀ ਹੋਵੇ ਤਾਂ ਮੈਨੂੰ ਦੱਸਿਓ ਵੀ ਭਾਈ ਸਾਹਿਬ ਇਹਦੇ ਵਿੱਚੋਂ ਆਹ ਲਾਭ ਹੁੰਦਾ ਜੇ, ਮੈਨੂੰ ਤੇ ਅੱਜ ਤੱਕ ਕੋਈ ਲਾਭ ਨਜ਼ਰ ਨਹੀਂ ਆਇਆ। ਪਰ ਜਿਹੜਾ ਕੰਮ ਕਰਨਾ ਚਾਹੀਦਾ ਸੀਗਾ ਉਹ ਕੰਮ ਸਾਡੇ ਲੋਕਾਂ ਨੇ ਕੀਤਾ ਨਹੀਂ। ਚਾਹੀਦਾ ਇਹ ਸੀਗਾ ਕਿ ਜਿੰਨਾ ਪੈਸਾ ਉਸ ਪਾਸੇ ਨੂੰ ਲਾਇਆ ਜਾਂਦਾ ਹੈ ਨਾ, ਉਸ ਪੈਸੇ ਦੀ ਕੋਈ ਚੰਗੀ ਵਰਤੋਂ ਕੀਤੀ ਜਾਂਦੀ, ਪਰ ਉਹ ਚੰਗੀ ਵਰਤੋਂ ਵਾਲੇ ਪਾਸੇ ਨੂੰ ਕਿਸੇ ਦਾ ਧਿਆਨ ਹੈ? ਕਿਸੇ ਦਾ ਕੋਈ ਧਿਆਨ ਨਹੀਂ ਹੈ। ਉਹ ਚੰਗੀ ਵਰਤੋਂ ਕਿੱਥੇ ਕੀਤੀ ਜਾ ਸਕਦੀ ਸੀ? ਕੁਝ ਲੋੜਵੰਦ ਲੱਭੇ ਜਾਂਦੇ, ਅੱਜ ਵੀ ਲੋੜਵੰਦ ਹੈਗੇ ਨੇ। ਮੈਂ ਇਹ ਸੜਕ ਉੱਤੇ ਤੁਰੇ ਜਾਂਦੇ ਭਿਖਾਰੀਆਂ ਦੀ ਗੱਲ ਨਹੀਂ ਕਰਦਾ ਪਿਆ, ਜਾਂ ਟ੍ਰੇਨਾਂ ਦੇ ਵਿੱਚ ਘੁੰਮਣ ਵਾਲੇ, ਇਹ ਬੱਸ ਅੱਡਿਆਂ ਦੇ ਉੱਤੇ ਘੁੰਮਣ ਵਾਲੇ, ਇਹਨਾਂ ਭਿਖਾਰੀਆਂ ਦੀ ਗੱਲ ਨਹੀਂ ਕਰਦਾ ਪਿਆ। ਇਹਨਾਂ ਲੋਕਾਂ ਦੇ ਤੇ ਆਪਣੇ ਧੰਦੇ ਨੇ ਤੇ ਵਾਧੂ ਮਾਲ ਕਮਾਉਂਦੇ ਨੇ ਦਿਨ ਦਾ। ਜਿਹੜੇ ਅਸਲ ਲੋੜਵੰਦ ਨੇ, ਜਿਹੜੇ ਕਿਸੇ ਦੇ ਅੱਗੇ ਹੱਥ ਨਹੀਂ ਅੱਡਦੇ, ਉਹ ਵੀ ਲੋਕ ਇਸੇ ਧਰਤੀ ਦੇ ਉੱਤੇ ਰਹਿੰਦੇ ਨੇ। ਸਾਡੀ ਕੌਮ ਨੂੰ ਚਾਹੀਦਾ ਸੀ ਕਿਤੇ ਉਹਨਾਂ ਲੋੜਵੰਦਾਂ ਨੂੰ ਲੱਭ ਕੇ ਕਿਤੇ ਉਹਨਾਂ ਵਾਸਤੇ ਕੋਈ ਕੰਮ ਹੀ ਖੋਲ੍ਹ ਦਿੰਦੀ। ਮੈਂ ਇਹ ਨਹੀਂ ਕਹਿੰਦਾ ਵੀ ਉਹਨਾਂ ਦੇ ਹੱਥਾਂ ਦੇ ਵਿੱਚ ਮਾਇਆ ਦੇ ਗੱਫੇ ਫੜਾਓ ਜਾ ਕੇ, ਪਰ ਉਹਨਾਂ ਵਾਸਤੇ ਕੋਈ ਫੈਕਟਰੀਆਂ ਖੋਲ੍ਹੀਆਂ ਜਾ ਸਕਦੀਆਂ ਸੀ, ਕੋਈ ਕੰਮ ਉਹਨਾਂ ਲੋਕਾਂ ਨੂੰ ਖੋਲ੍ਹ ਕੇ ਦਿੱਤਾ ਜਾ ਸਕਦਾ ਸੀ। ਅੱਜ ਜਿਨ੍ਹਾਂ ਸਿਕਲੀਗਰ ਵੀਰਾਂ ਦੀ ਆਪਾਂ ਗੱਲ ਕਰਦੇ ਹਾਂ, ਅੱਜ ਵੀ ਉਹ ਤਾਲੇ ਚਾਬੀਆਂ ਬਣਾਉਣ ਦਾ ਕੰਮ ਕਰਦੇ ਨੇ। ਤੇ ਅਸੀਂ ਉਹਨਾਂ ਦੇ ਪਿੰਡਾਂ ਦੇ ਵਿੱਚ ਗਏ, ਉਹਨਾਂ ਨੂੰ ਪੁੱਛਿਆ ਜਾ ਕੇ ਵੀ ਤੁਸੀਂ ਇਹ ਤਾਲੇ ਚਾਬੀਆਂ ਬਣਾਉਣ ਦਾ ਕੰਮ ਕਰਦੇ ਹੋ, ਤੁਹਾਡਾ ਗੁਜ਼ਾਰਾ ਇੰਨੇ ਵਿੱਚ ਹੋ ਜਾਂਦਾ? ਉਹ ਕਹਿੰਦੇ ਗੁਜ਼ਾਰਾ ਤਾਂ ਕੋਈ ਨਹੀਂ ਹੁੰਦਾ, ਕਿਉਂਕਿ ਅੱਜ ਕੱਲ੍ਹ ਕੰਪਿਊਟਰਾਈਜ਼ ਤਾਲੇ ਆ ਗਏ ਨੇ, ਇਹਨਾਂ ਦੇ ਨਾਲ ਸਾਡਾ ਗੁਜ਼ਾਰਾ ਤੇ ਕੋਈ ਨਹੀਂ ਹੁੰਦਾ, ਪਰ ਅਸੀਂ ਕਿਸੇ ਦੇ ਅੱਗੇ ਹੱਥ ਨਹੀਂ ਅੱਡਦੇ। ਅੱਜ ਵੀ ਉਹ ਕਿਸੇ ਦੇ ਅੱਗੇ ਹੱਥ ਨਹੀਂ ਅੱਡਦੇ। ਇਹੋ ਜਿਹੇ ਬੰਦਿਆਂ ਨੂੰ ਕੀ ਕੋਈ ਫੈਕਟਰੀ ਖੋਲ੍ਹ ਕੇ ਨਹੀਂ ਦਿੱਤੀ ਜਾ ਸਕਦੀ? ਕਰੋੜਾਂ ਰੁਪਏ 'ਚ ਤੇ ਬਹੁਤ ਕੁਝ ਹੋ ਸਕਦਾ। ਉਹਨਾਂ ਨੂੰ ਤਨਖਾਹ ਦਿੱਤੀ ਜਾਵੇ, ਕੋਈ ਐਸਾ ਸਿਸਟਮ ਜਿਹੜਾ ਹੈ ਉਹ ਉਲੀਕਿਆ ਜਾਵੇ। ਇੱਕ ਗੱਲ ਸੱਚ ਕਰਕੇ ਜਾਣ ਲਿਓ, ਜਿਹੜੀ ਉੱਚੀ ਸੋਚ ਦੀ ਗੱਲ ਗੁਰੂ ਨਾਨਕ ਨੇ ਆਪਣੀ ਬਾਣੀ ਦੇ ਵਿੱਚ ਕੀਤੀ ਹੈ ਨਾ, ਅੱਜ ਉੱਚੀ ਸੋਚ ਜਿਹੜੀ ਹੈ ਉਹ ਸਾਡੀ ਕੌਮ ਚੋਂ ਪਾਸੇ ਹੋ ਚੁੱਕੀ ਹੈ। ਅੱਜ ਅਸੀਂ ਪੜ੍ਹੀ ਜਾਂਦੇ ਹਾਂ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਮੱਤ ਦਾ ਰਾਖਾ ਆਪ ਵਾਹਿਗੁਰੂ। ਇਹ ਪੜ੍ਹੀ ਜਾਂਦੇ ਆ ਕਿ ਮਨ ਨੀਵਾਂ ਮੱਤ ਉੱਚੀ, ਪਰ ਉਹ ਮੱਤ ਉੱਚੀ ਵਾਲੀ ਗੱਲ ਜਿਹੜੀ ਹੈ ਨਜ਼ਰ ਕਿਤੇ ਨਹੀਂ ਆਉਂਦੀ।
ਉਹ ਨਜ਼ਰ ਕਿਤੇ ਨਹੀਂ ਆਉਂਦੀ। ਹਾਂ, ਜੇ ਵੱਡੇ ਵੱਡੇ ਧਾਰਮਿਕ ਸਥਾਨਾਂ ਦੇ ਵਿੱਚ ਜਾ ਕੇ ਗੋਲਕ ਦੇ ਵਿੱਚ ਪੰਜ ਪੰਜ ਸੌ ਦੇ ਨੋਟ ਪਾਉਣੇ ਨੇ ਨਾ, ਉਹ ਸਾਡੇ ਲੋਕ ਪਾਉਣ ਵਾਸਤੇ ਤਿਆਰ ਨੇ। ਇੱਥੇ ਜੇ ਕੋਈ ਬਾਬਾ ਆ ਕੇ ਹੁਣੇ ਇੱਥੇ ਅਨਾਉਂਸਮੈਂਟ ਕਰ ਦਵੇ ਨਾ, ਅਸੀਂ ਫਲਾਣੀ ਜਗ੍ਹਾ ਦੇ ਉੱਤੇ, ਫਲਾਣੇ ਧਾਰਮਿਕ ਸਥਾਨ ਦੇ ਉੱਤੇ ਸੋਨੇ ਦੀ ਪਾਲਕੀ ਲਾ ਰਹੇ ਹਾਂ, ਸਾਡੇ ਲੋਕ ਧਨ ਦੇਣ ਵਾਸਤੇ ਤਿਆਰ ਨੇ। ਬੀਬੀਆਂ ਆਪਣੇ ਗਹਿਣੇ ਤੱਕ ਲਾਹ ਕੇ ਉੱਥੇ ਰੱਖ ਦਿੰਦੀਆਂ ਨੇ। ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਮੈਂ ਅੱਖੀਂ ਵੇਖੀ ਇਹ ਗੱਲ। ਉੱਥੇ ਇੱਕ ਬਾਬਾ ਆਇਆ, ਉਹਨੇ ਇੰਨੀ ਅਨਾਉਂਸਮੈਂਟ ਕੀਤੀ, ਅਸੀਂ ਫਲਾਣੀ ਜਗ੍ਹਾ ਦੇ ਉੱਤੇ ਸੋਨੇ ਦੀ ਪਾਲਕੀ ਲਾ ਰਹੇ ਹਾਂ। ਕਿਸੇ ਬੀਬੀ ਨੇ ਆਪਣੇ ਸੋਨੇ ਦੇ ਕੜੇ ਲਾਹ ਤੇ, ਕਿਸੇ ਨੇ ਵਾਲੀਆਂ ਲਾਹਤੀਆਂ, ਕਿਸੇ ਨੇ ਅੰਗੂਠੀਆਂ ਲਾਹਤੀਆਂ, ਕਿਸੇ ਨੇ ਚੈਨੀਆਂ ਲਾਹਤੀਆਂ। ਵੇਖਦਿਆਂ ਵੇਖਦਿਆਂ ਸੋਨੇ ਦਾ ਢੇਰ ਲੱਗ ਗਿਆ। ਤੇ ਮੈਂ ਸੋਚਾਂ ਉੱਥੇ ਬੈਠਾ ਬੈਠਾ, ਮੈਂ ਕਿਹਾ ਇਸ ਬਾਬੇ ਨੇ ਪਾਲਕੀ ਦੀ ਗੱਲ ਕੀਤੀ, ਸੰਗਮਰਮਰ ਦੀ ਗੱਲ ਕੀਤੀ ਤੇ ਇੰਨਾ ਕੁਝ ਇਕੱਠਾ ਹੋ ਗਿਆ। ਮੈਂ ਕਿਹਾ ਜੇ ਇੱਥੇ ਆ ਕੇ ਅਨਾਉਂਸਮੈਂਟ ਕੀਤੀ ਜਾਵੇ ਨਾ ਕਿ ਅਸੀਂ ਦਸ ਬੱਚਿਆਂ ਨੂੰ ਪੜ੍ਹਾ ਰਹੇ ਹਾਂ ਤੇ ਉਹਨਾਂ ਦੀ ਫੀਸ ਦਾ ਜਿੰਮਾ ਜਿਹੜਾ ਹੈ ਉਹ ਚੁੱਕ ਲਵੇ, ਇੱਕ ਸਾਲ ਦੀ ਫੀਸ ਫਲਾਣਾ ਜਮ੍ਹਾਂ ਕਰਾ ਦੇਵੇ, ਇੱਕ ਸਾਲ ਦੀ ਫੀਸ ਫਲਾਣਾ ਜਮ੍ਹਾਂ ਕਰਾ ਦੇਵੇ, ਤੇ ਸ਼ਾਇਦ ਲੋਕੀ ਦਸ ਦਾ ਨੋਟ ਕੱਢਣ ਲੱਗਿਆਂ ਵੀ ਆਪਣੀ ਜੇਬ ਦੇ ਵਿੱਚੋਂ ਸੌ ਵਾਰੀ ਸੋਚਣਗੇ, ਦਈਏ ਕਿ ਨਾ ਦਈਏ। ਕਿਉਂ ਜੀ, ਝੂਠ ਆਖਿਆ ਕਿ ਗੱਲ ਸੱਚੀ ਹੈ? ਦੱਸ ਦਿਓ ਮੈਨੂੰ ਬੋਲ ਕੇ, ਕਿਤੇ ਮੈਂ ਝੂਠ ਹੀ ਨਾ ਬੋਲੀ ਜਾਂਦਾ ਹੋਵਾਂ, ਕਿਤੇ ਪਾਪਾਂ ਦਾ ਭਾਗੀ ਨਾ ਬਣ ਜਾਵਾਂ ਮੈਂ। ਪਰ ਇਹ ਸੱਚਾਈ ਹੈ ਜੀ ਸਾਡੀ ਕੌਮ ਦੀ। ਜਿੱਥੇ ਮਾਇਆ ਦੀ ਲੋੜ ਨਹੀਂ, ਜਿਹੜੀ ਮਾਇਆ ਅਸੀਂ ਧਾਰਮਿਕ ਸਥਾਨਾਂ ਵਿੱਚ ਵੀ ਅੱਜ ਦੇ ਰਹੇ ਹਾਂ, ਵੱਡੇ ਵੱਡੇ ਨੇਤੇ ਨੇ ਜਿਹੜੇ ਉਹਨਾਂ ਦੇ ਢਿੱਡਾਂ ਦੇ ਵਿੱਚ ਜਾ ਰਹੀ ਜੇ ਉਹ ਮਾਇਆ। ਉਹ ਆਪਣੀ ਨੇਤਾਗਿਰੀ ਕਰਨ ਵਾਸਤੇ ਉਹ ਮਾਇਆ ਨੂੰ ਵਰਤਦੇ ਨੇ, ਆਪਣੀਆਂ ਪ੍ਰਧਾਨਗੀਆਂ ਨੂੰ ਚਮਕਾਉਣ ਵਾਸਤੇ ਉਹ ਮਾਇਆ ਨੂੰ ਵਰਤਦੇ ਜੇ। ਉਹਨਾਂ ਦੀਆਂ ਗੱਡੀਆਂ ਤਿੰਨ ਤਿੰਨ ਚੱਲਦੀਆਂ ਨੇ, ਤਿੰਨੇ ਤਿੰਨੇ ਪੈਟਰੋਲ ਦੇ ਉੱਤੇ ਚੱਲਦੀਆਂ ਤੇ ਸਾਲ ਸਾਲ ਦਾ ਖਰਚਾ ਵੀ ਕਰੋੜਾਂ ਵਿੱਚ ਆਉਂਦਾ ਉਹਨਾਂ ਦੇ ਇਕੱਲੇ ਪੈਟਰੋਲ ਦਾ। ਅਸੀਂ ਤੇ ਉਹਨਾਂ ਨੂੰ ਦੇ ਰਹੇ ਹਾਂ। ਕੌਮ ਵਾਲੇ ਪਾਸੇ ਨੂੰ ਜਿਹੜੀ ਮਾਇਆ ਲਾਉਣੀ ਚਾਹੀਦੀ ਸੀ ਉਹ ਤੇ ਲਾਈ ਨਹੀਂ। ਜਿਹੜਾ ਸਿਧਾਂਤ ਗੁਰੂ ਨਾਨਕ ਨੇ ਦਿੱਤਾ ਸੀ ਨਾ, ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਚੈ ਦਾਨ, ਇਹ ਸਿਧਾਂਤ ਨਹੀਂ ਜੇ ਹੈਗਾ ਸਾਡੀ ਕੌਮ ਦੇ ਵਿੱਚ ਅੱਜ। ਅਸੀਂ ਅੱਜ ਸੱਚ ਨੂੰ ਭੁਲਾ ਕੇ, ਸੱਚ ਦੇ ਰਾਹ ਤੋਂ ਥਿੜਕ ਕੇ ਪਤਾ ਨਹੀਂ ਕਿਹੜੇ ਕਿਹੜੇ ਪਾਸੇ ਨੂੰ ਤੁਰੇ ਹੋਏ ਆ। ਇੱਥੇ ਤੇ ਗੁਰੂ ਨਿੱਤ ਸਿਖਾਉਂਦਾ ਏ, ਇਤ ਮਾਰਗ ਚੱਲੇ ਭਾਈਅੜੇ, ਗੁਰ ਕਹੈ ਸੋ ਕਾਰ ਕਮਾਏ ਜੀਓ। ਤਿਆਗੈ ਮਨ ਕੀ ਮਤੜੀ। ਗੁਰੂ ਨੇ ਤੇ ਆਖਿਆ ਸੀ, ਹੇ ਭਲਿਆ ਆਪਣੀ ਮਨ ਦੀ ਮੱਤ ਨੂੰ ਤਿਆਗ ਦੇ, ਇਹ ਚੋਂ ਕੁਝ ਨਹੀਂ ਮਿਲਣਾ। ਤਿਆਗੈ ਮਨ ਕੀ ਮਤੜੀ, ਵਿਸਾਰੇ ਦੂਜਾ ਭਾਉ ਜੀਓ, ਇਉਂ ਪਾਵੈਂ ਹਰ ਦਰਸਾਵੜਾ ਨਹਿ ਲੱਗੈ ਤੱਤੀ ਵਾਉ ਜੀਓ। ਅੱਜ ਤੱਤੀ ਵਾ ਲੱਗਦੀ ਇਸੇ ਕਰਕੇ ਪਈ। ਇਹ ਤੱਤੀ ਵਾ ਦਾ ਮਤਲਬ ਇਹ ਨਾ ਸਮਝਿਓ ਕਿ ਕੋਈ ਬਾਹਰਲੀ ਅੱਗ ਦੀ ਗੱਲ ਹੋ ਰਹੀ ਹੈ। ਤੱਤੀ ਵਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਚੁਗਲੀ, ਨਿੰਦਿਆ, ਦਵੈਸ਼, ਈਰਖਾ, ਆ ਜੇ ਤੱਤੀ ਵਾ। ਵਹਿਮ, ਭਰਮ, ਕਰਮ ਕਾਂਡ, ਆ ਜੇ ਤੱਤੀ ਵਾ। ਆ ਡੇਰੇ, ਪਖੰਡੀ ਸਾਧ, ਇਹ ਮੜੀਆਂ, ਆ ਜੇ ਤੱਤੀ ਵਾ। ਆ ਪੰਜਾਬੀ ਗਾਇਕ, ਆ ਨਸ਼ੇ, ਆ ਸ਼ਰਾਬ, ਇਹ ਭੁੱਕੀ ਸਮੈਕ, ਆ ਜੇ ਤੱਤੀ ਵਾ। ਅੱਜ ਲੱਗਦੀ ਕਿ ਨਹੀਂ ਲੱਗਦੀ ਦੱਸੋ?
ਅਸ ਪੂਰੀ ਦੀ ਪੂਰੀ ਕੌਮ ਨੂੰ ਕਿਸੇ ਨਾ ਕਿਸੇ ਢੰਗ ਨਾਲ ਕੋਈ ਨਾ ਕੋਈ ਤੱਤੀ ਵਾ ਜਿਹੜੀ ਉਹ ਲੱਗੀ ਪਈ ਹੈ, ਉਹ ਲੱਗੀ ਪਈ ਹੈ। ਛੋਟੇ ਲੈਵਲ ਤੋਂ ਲੈ ਕੇ ਵੱਡੇ ਲੈਵਲ ਤੱਕ, ਇੱਕ ਆਮ ਸਿੱਖ ਤੋਂ ਲੈ ਕੇ ਆਪਣੇ ਆਪ ਨੂੰ ਜਥੇਦਾਰ ਅਖਵਾਉਣ ਵਾਲਿਆਂ ਤੱਕ ਇਹ ਤੱਤੀ ਵਾ ਸਾਰੀ ਜਗ੍ਹਾ ਜਾ ਰਹੀ ਜੇ। ਕਿਉਂ? ਕਿਉਂਕਿ ਗੁਰਮਤਿ ਦਾ ਸਿਧਾਂਤ ਜਿਹੜਾ ਹੈ ਉਹ ਜੀਵਨ ਦੇ ਵਿੱਚੋਂ ਪਾਸੇ ਹੋ ਗਿਆ। ਉਹ ਗੁਰਮਤਿ ਦੀ ਵਿਚਾਰਧਾਰਾ ਜਿਹੜੀ ਹੈ ਅੱਜ ਉਹ ਨਜ਼ਰ ਨਹੀਂ ਆਉਂਦੀ। ਤੇ ਗੁਰੂ ਰਾਮਦਾਸ ਪਾਤਸ਼ਾਹ ਇਹ ਗੱਲ ਤੇ ਕਹਿ ਰਹੇ, ਹੇ ਭਲਿਆ ਕੋਈ ਸੱਚ ਦੀ ਵਿਚਾਰ ਲੈ ਕੇ ਆ, ਕੋਈ ਸੱਚ ਦੀ ਵਿਚਾਰ ਲੈ ਕੇ ਆ। ਗੁਰੂ ਰਾਮਦਾਸ ਜੀ ਨੇ ਆਖਿਆ ਮੈਂ ਤੇ ਤੁਰ ਪਈ ਆਂ, ਅਬ ਹਮ ਚਲੀ ਠਾਕੁਰ ਪੈ ਹਾਰ, ਮੈਂ ਤੇ ਤੁਰ। ਕਿਉਂ ਜੀ, ਆਪਾਂ ਤੁਰਨਾ ਕਿ ਨਹੀਂ ਹੁਣ ਤੁਰਨਾ, ਇਹ ਸੋਚਣਾ ਪਏਗਾ। ਕੀ ਇਹ ਸ਼ਬਦ ਕੇਵਲ ਗੁਰੂ ਰਾਮਦਾਸ ਪਾਤਸ਼ਾਹ ਵਾਸਤੇ ਹੈ ਜਾਂ ਸਾਡੇ ਉੱਤੇ ਵੀ ਢੁਕਦਾ? ਦੱਸੋ ਜੀ, ਕੇਵਲ ਗੁਰੂ ਰਾਮਦਾਸ ਪਾਤਸ਼ਾਹ ਵਾਸਤੇ ਇਹ ਸ਼ਬਦ ਹੈ ਕਿ ਸਾਡੇ ਉੱਤੇ ਵੀ ਢੁਕਦਾ? ਮੇਰੇ ਖਿਆਲ ਤੇ ਢੁਕਦਾ। ਮੇਰੇ ਅੰਦਰੋਂ ਵੀ ਕਿਤੇ ਇਹ ਹੂਕ ਨਿਕਲੇ ਕਿ ਮਾਲਕ ਜੀ ਮੈਂ ਵੀ ਤੁਰ ਪਈ ਹਾਂ ਤੇਰੇ ਰਾਹ ਦੇ ਉੱਤੇ। ਹੁਣ ਅਸੀਂ ਵੀ ਤਾਂ ਜੀਵ ਇਸਤਰੀਆਂ ਵਾਂ ਨਾ, ਮੈਂ ਵੀ ਤੁਰ ਪਈ ਹਾਂ।